ਸਕੂਟਰੀ ਲੈਣੀ ਹੈ ਬੈਟਰੀ ਵਾਲੀ, ਕਿੰਨੇ ਦੀ ਦੋਗੇ?
ਮੈਡਮ ਜੀ, ਸਕੂਟਰੀ ਲੈਣੀ ਹੈ ਨਾ ਬੈਟਰੀ ਵਾਲੀ?
ਹਾਂਜੀ।
ਨਵਰਾਤਰਿਆਂ ਦੇ ਵਿੱਚ ਬਾਂਸਲ E ਵਹੀਕਲ ਵਾਲਿਆਂ ਨੇ ਸਕੀਮ ਲਾਤੀ ਆ। ਜਿਹੜੀ ਤੁਸੀਂ ਸਕੂਟਰੀ ਦੇਖ ਰਹੇ ਹੋ, ਸਿਰਫ 30,000 ਰੁਪਏ ਦੀ।
ਠੀਕ।
ਬੈਟਰੀਆਂ ਸਮੇਤ, ਚਾਰਜਰ ਸਮੇਤ, ਅਸੈਸਰੀ ਤੁਹਾਨੂੰ ਫੁੱਲ ਮਿਲੂਗੀ, ਨਾਲੇ ਬੈਟਰੀਆਂ ਦੀ ਗਰੰਟੀ ਵਾਰੰਟੀ ਮਿਲੂਗੀ। ਤੇ ਨਵਰਾਤਰਿਆਂ ਦੇ ਵਿੱਚ ਆਹ ਦੇਖੋ ਜੀ, ਸੰਜੀਵ ਕਪੂਰ ਬ੍ਰਾਂਡ ਦਾ ਚਪਾਤੀ ਬਾਕਸ, ਜਿਹੜਾ ਬਾਜ਼ਾਰ ਦੇ ਵਿੱਚ ਬ੍ਰਾਂਡਡ ਕੰਪਨੀ ਦਾ 1000 1500 ਦਾ ਹੈ, ਤੁਹਾਨੂੰ ਗਿਫਟ ਦੇਵਾਂਗੇ, ਗਿਫਟ ਇਸ ਤਰ੍ਹਾਂ ਪੈਕ ਕਰਕੇ। ਉਸ ਤੋਂ ਇਲਾਵਾ ਬਾਂਸਲ E ਵਹੀਕਲ ਵਾਲਿਆਂ ਵੱਲੋਂ ਜਿਹੜਾ ਬ੍ਰਾਂਡਡ ਬੈਗ, ਬ੍ਰਾਂਡਡ ਜਿੱਪਾਂ, ਬ੍ਰਾਂਡਡ ਕੱਪੜਾ ਲੱਗਿਆ ਹੋਊਗਾ, ਤੁਹਾਨੂੰ 2500 3000 ਦਾ ਗਿਫਟ ਦੇਵਾਂਗੇ।
ਅੱਛਾ ਜੀ।
ਆਹ ਸਕੂਟਰੀ ਦੇ ਨਾਲ। ਤੇ ਨਾਲੇ ਸਕੂਟਰੀ ਪਤਾ ਕਿੰਨੇ ਦੀ ਨਵਰਾਤਰਿਆਂ ਦੇ ਵਿੱਚ? ਸਿਰਫ 30,000 ਦੀ।
ਬਸ?
ਤਾਂ ਦੋਸਤੋ, ਤੁਸੀਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਂਸਲ E ਵਹੀਕਲ ਵਾਲਿਆਂ ਨੇ ਸਕੀਮ ਲਾ ਦਿੱਤੀ ਹੈ। ਇਹਨਾਂ ਦੀ ਜਿਹੜੀ ਲੋਕੇਸ਼ਨ ਹੈ, ਸਰਸਾ ਰੋਡ ਮਾਨਸਾ, ਦੰਦੀਵਾਲ ਪੈਲਸ ਦੇ ਬਿਲਕੁਲ ਸਾਹਮਣੇ। ਤਾਂ ਫਿਰ ਫਟਾਫਟ ਆ ਜਾਓ, ਭੱਜ ਕੇ, ਨੱਠ ਕੇ, ਦੌੜ ਕੇ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤਾਂ ਲੈ ਸਕਦੇ ਹੋ। ਜੇ ਤੁਸੀਂ ਆਸਾਨ ਕਿਸ਼ਤਾਂ ਕਰਵਾਉਣੀਆਂ ਨੇ ਤਾਂ ਉਹ ਵੀ ਹੋ ਸਕਦੀਆਂ ਨੇ।